ਕਿੱਥੇ ਗਏ ਪੈਸੇ? ਗੱਲਾਂ ਮਾਰਦਾ ਵੱਡੀਆਂ ਤੂੰ। ਦੇਖ ਬਾਈ, ਜੇ ਵੱਡਾ ਕੰਮ ਕਰਨਾ ਨਾ, ਵੱਡੇ ਪੈਸੇ ਲਾ ਆਪੇ। ਮੇਰੇ ਸਿਰ ਤੇ ਉਧਾਰ ਮੰਗਾਉਣ ਦੀ ਲੋੜ ਨਹੀਂ ਹੈਗੀ।
ਇਹ ਸ਼ਰੀਕਾਂ ਨੇ ਤਾਂ ਸੜਨਾ ਹੀ ਸੜਨਾ। ਇੱਥੇ ਤਾਂ ਵੱਡਾ ਭਰਾ ਸੜੀ ਜਾਂਦਾ ਵਾ ਕਿ ਛੋਟਾ ਭਰਾ ਪੈਸੇ ਵੱਧ ਕਮਾ ਕਿਉਂ ਰਿਹਾ ਵਾ।
ਆਪਣਿਆਂ ਨੇ ਕੰਮ ਆਣਾ। ਜਿਹੜੇ ਤੂੰ ਚੈਲੰਜ ਕਰਦਾ ਫਿਰਦਾ ਨਾ, ਕੋਈ ਕੰਮ ਨਹੀਂ ਆਣਾ ਤੇਰੇ।
ਕੋਈ ਨਹੀਂ ਭਾਜੀ, ਦਿਖਦਾ ਹੀ ਪਿਆ ਜਿਹੜੇ ਕੰਮ ਆ ਰਹੇ ਆਪਣੇ। ਉਹ ਹਾਂਜੀ ਭਾਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ।
ਆ ਚੱਕੋ 50,000 ਰੁਪਇਆ।
ਪੈਸੇ ਤਾਂ ਆ ਗਏ, ਪਰ ਗੱਲ ਗਲਤ ਆ। ਆਪਣੀ ਗੱਲ ਪਤਾ ਕੀ ਹੋਈ ਸੀ? ਪੈਸੇ ਦੇਣ ਤੋਂ ਬਾਅਦ ਵੀਡੀਓ ਪਾਣੀ ਹੈ, ਤੂੰ ਪਹਿਲੇ ਹੀ ਪਾਤੀ ਵੀਡੀਓ।
ਭਾਜੀ, ਦੇਖਿਆ ਕਿੰਨੇ ਵਿਊਜ਼ ਆ ਗਏ? 1.5 ਲੱਖ ਵਿਊਜ਼ ਆ ਗਏ ਆ।
ਵਿਊ ਹੀ ਆਇਆ, ਗਾਹਕ ਤਾਂ ਇੱਕ ਨਹੀਂ ਆਇਆ।
ਕਿਉਂ? 25-30 ਜਣੇ ਨੇ ਤਾਂ ਮੇਰੇ ਤੋਂ ਐਡਰੈਸ ਵੀ ਪੁੱਛਿਆ, ਮੈਂ ਐਡਰੈਸ ਵੀ ਦੱਸਿਆ ਉਹਨਾਂ ਨੂੰ।
ਪਤਾ ਤੂੰ ਗਲਤ ਦੱਸਤਾ ਹੋਣਾ। ਨਾਲੇ ਨਾ ਅੱਗੋਂ ਤੋਂ ਵੀਡੀਓ ਪਾ ਕੇ ਮੇਰਾ ਨੰਬਰ ਪਾ, ਮੈਂ ਦੱਸ ਦੂੰਗਾ। ਆ ਗਲਤ ਐਡਰੈਸ ਪਾਤਾ ਨਾ, ਸਹੀ ਲਿਖ ਕੇ ਪਾ। ਨਾਲੇ ਇੱਕ ਗਾਹਕ ਨਹੀਂ ਆਇਆ।
ਇੱਕ ਵੀ ਗਾਹਕ ਨਹੀਂ ਆਇਆ?
ਨਹੀਂ, ਉਹ ਅੱਜ ਵੀਡੀਓ ਪਾ, ਮੇਰਾ ਨੰਬਰ ਪਾ ਉਹਦੇ ਉੱਤੇ।
ਚਲੋ ਕੋਈ ਨਹੀਂ, ਅੱਜ ਪਾ ਦਿੰਦੇ ਹਾਂ ਦੁਬਾਰਾ।
ਚਲੋ ਅੱਜ ਵੀਡੀਓ ਪਾ, ਮੈਂ ਨੰਬਰ ਪਾ।
ਸਾਰਾ ਕੁਝ ਹੀ ਪਾਣਾ, ਤੁਸੀਂ ਆਪੇ ਹੀ ਕਿਹਾ ਸੀ।
ਆ ਪਾ ਟੀ-ਸ਼ਰਟ ਦੀ ਆ ਲੈ।
ਆਹ ਲਓ ਫਿਰ, ਆ ਫੜੋ ਕੈਮਰਾ ਫੜੋ।
ਹਾਂ, ਟੀ-ਸ਼ਰਟ ਆਪਣੀ ਉਹੀ ਦੇ ਦੀ, ਠੀਕ ਹੈ?
ਠੀਕ ਆ।
ਕੀ ਕਹਿੰਦੇ, ਆਪਣੀ 250 ਵਾਲੀ ਟੀ-ਸ਼ਰਟ ਹੀ ਹੈ, ਠੀਕ ਹੈ? ਜੇ ਆਪਾਂ ਲੋਟ ਦੇਣਾ ਤੁਹਾਨੂੰ।
ਮਤਲਬ 300 ਰੁਪਏ ਵੇਚ।
300 ਦੀ ਵੇਚੋਗੇ ਨਾ?
ਠੀਕ ਆ।
ਹਾਂਜੀ, ਚਲੋ ਬੋਲੋ, ਆਹ ਵਾਲੀ ਵੀ ਟੀ-ਸ਼ਰਟ ਦਿਖਾਓ।
ਕਿਹੜੀ? ਆਹ ਵਾਲੀਆਂ?
ਆ ਛੱਡ ਦੋ, ਹਾਂਜੀ।
ਚਲੋ।
ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹਰਜਿੰਦਰ ਸਿੰਘ ਬਾਵਾ ਤੇ ਹੈਪੀ ਸਟੋਰ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਵੀਆਂ ਨਵੀਆਂ ਟੀ-ਸ਼ਰਟਾਂ ਲੈ ਕੇ ਆ ਗਏ ਆ ਜੀ ਲਕੋਸਟੇ ਦੀਆਂ। ਇਹ ਵੀ 500 ਰੇਟ ਆ, 300 ਰੁਪਏ ਦੇ ਦੇਣੀ ਤੁਹਾਨੂੰ ਆਪਾਂ।
ਪ੍ਰੀਮੀਅਮ ਕੁਆਲਿਟੀ ਦੇ ਟੀ-ਸ਼ਰਟ ਆ ਗਈਆਂ ਨੇ, ਚੱਕੋ।
ਪ੍ਰੀਮੀਅਮ ਕੁਆਲਿਟੀ ਹੈ ਜੀ, ਚੱਕੋ। ਆਨਲਾਈਨ ਆਰਡਰ ਕਰਨ ਲਈ ਨੰਬਰ ਨੋਟ ਕਰ ਲਓ, 9501714948।
ਆ ਚੱਕੋ।
ਫਟਾਫਟ ਸਕਰੀਨਸ਼ਾਟ ਲੈ ਲਓ।
ਆ ਟੀ-ਸ਼ਰਟਾਂ ਬਹੁਤ ਪਈਆਂ ਨੇ, ਭਾਈ ਕੋਲ ਆਈਆਂ ਨੇ। ਅੱਲੋ ਜੀ, ਆ ਚੱਕੋ ਚੱਕੋ, ਟੀ-ਸ਼ਰਟ ਹੀ ਚੱਕੋ, ਵਾਧੂ ਟੀ-ਸ਼ਰਟਾਂ ਪਈਆਂ ਨੇ। ਆ ਲੋ ਸਟੋਕ, ਸ਼ਰਟਾਂ ਸ਼ੂਟਾਂ ਦਿਖਾਓ ਜੀ।
ਸ਼ਰਟਾਂ ਵੀ ਹੈਗੀਆਂ। ਆਹ ਦੇਖੋ, ਆਹ ਦੇਖੋ, ਜਿਹੜੀ ਮਾਰਕੀਟ 'ਚ 1000 1200 ਰੁਪਏ ਵਿਕਦੀ, ਆਪਾਂ ਦੇ ਦੇਣੀ ਸਿਰਫ 600 ਰੁਪਏ ਦੀ।
ਇਹ ਕਿੰਨੇ ਦੀ ਸ਼ਰਟ ਹੈ ਜੀ? ਉਹ ਬਹੁਤ ਵਧੀਆ ਜੀ, ਬਹੁਤ ਵਧੀਆ।
ਸਕਰੀਨਸ਼ਾਟ ਲੈ ਲਓ ਫਟਾਫਟ।
ਆ ਚੱਕੋ ਜੀ, ਸਾਈਜ਼ ਸਭ ਮਿਲ ਜਾਣਗੇ ਭਾਜੀ?
ਹਾਂਜੀ, M, L, XL, XXL ਸਾਰੇ ਸਾਈਜ਼ ਮਿਲ ਜਾਣਗੇ।
ਉਹ ਵਾਹ ਜੀ ਵਾਹ।
ਪ੍ਰਿੰਟ ਬਹੁਤ ਸੋਹਣੇ ਸੋਹਣੇ ਆਏ ਆ।
ਆ ਲਓ ਜੀ, ਚੱਕੋ, ਆ ਲਓ।
ਇੱਦਾਂ ਹੀ ਤੁਹਾਡੇ ਲਈ ਹੋਰ ਵੀਡੀਓ ਲਿਆਂਦੇ ਰਵਾਂਗੇ, ਇੱਦਾਂ ਹੀ ਸਪੋਰਟ ਕਰਦੇ ਰਹੋ। ਆਨਲਾਈਨ ਆਰਡਰ ਕਰਨ ਲਈ ਨੰਬਰ ਇੱਕ ਵਾਰੀ ਦੁਬਾਰਾ ਨੋਟ ਕਰ ਲਓ, 9501714948। ਓਕੇ, ਬਾਏ ਬਾਏ, ਮਿਲਦੇ ਆ ਨਵੀਂ ਵੀਡੀਓ ਨਾਲ।
ਹਾਂ, ਹੁਣ ਤਾਂ ਵੀਡੀਓ ਪਾ ਦਿੱਤੀ ਆ, ਹੁਣ ਦੇਖਦੇ ਆ ਕਿੱਦਾਂ ਦਾ ਰਿਸਪੌਂਸ ਆਉਂਦਾ। ਹੁਣ 2 ਘੰਟੇ ਇੱਥੇ ਆ ਕੇ ਬਹਿਣਾ ਵੀ ਆਪਾਂ, ਠੀਕ ਹੈ?
ਠੀਕ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸੁੰਦਰ ਭਾਜੀ, ਠੀਕ ਹੋ? ਹੋਰ ਸੁਣਾਓ?
ਬਹੁਤ ਵਧੀਆ ਜੀ, ਬਹੁਤ ਕਿਰਪਾ। ਘਰ ਪਰਿਵਾਰ ਠੀਕ ਹੈ?
ਸਭ ਬਹੁਤ ਵਧੀਆ ਵੀਰੇ, ਬਹੁਤ ਵਧੀਆ। ਤੁਸੀਂ ਸੁਣਾਓ ਕਿਵੇਂ, ਠੀਕ ਹੋ?
ਬਹੁਤ ਵਧੀਆ ਭਾਜੀ।
ਚਾਹ ਪਾਣੀ ਪਿਆਈਏ?
ਨਹੀਂ ਨਹੀਂ, ਨਾਲ ਤਾਂ ਦੁਕਾਨ ਆ ਭਾਜੀ, ਲੈ ਦੱਸ।
ਹੋਰ ਬਾਕੀ ਸਭ ਠੀਕ ਠਾਕ?
ਮੈਂ ਕਿਹਾ ਭਾਈ ਦਾ, ਹਾਂਜੀ ਹਾਂਜੀ, ਮੈਂ ਕਿਹਾ ਭਾਈ ਦਾ ਫੋਨ ਆਇਆ, ਮਿਲ ਕੇ ਆਵਾਂ। ਇੱਕਦਮ ਫੋਨ ਕੀਤਾ, ਕੀ ਗੱਲ ਭਾਜੀ?
ਉਹ ਚਲੋ ਕਰਦੇ ਹਾਂ ਗੱਲ, ਕੋਈ ਗੱਲ ਨਹੀਂ। ਹੋਰ ਬਾਕੀ ਕੰਮ ਕਾਰ ਠੀਕ ਚੱਲ ਰਿਹਾ ਭਾਜੀ?
ਹਾਂਜੀ, ਠੀਕ ਠੀਕ ਹੀ ਆ, ਤੁਹਾਨੂੰ ਪਤਾ ਹੀ ਆ ਮਾਰਕੀਟ ਸਲੋ ਆ ਥੋੜ੍ਹੀ ਜਿਹੀ।
ਭਾਜੀ ਮੈਂ ਤੁਹਾਨੂੰ ਫੋਨ ਕਰਕੇ ਇਸ ਲਈ ਬੁਲਾਇਆ, ਮਾਰਕੀਟ ਦੇ ਵਿੱਚ ਨਾ ਹਾਲਾਤ ਬਹੁਤ ਖਰਾਬ ਨੇ, ਠੀਕ ਹੈ ਜੀ, ਅਤੇ ਉੱਤੋਂ ਮਾਰਕੀਟ ਤੁਸੀਂ ਇੰਨੀ ਕੁ ਖਰਾਬ ਕਰ ਦਿੱਤੀ ਹੈ ਨਾ, ਬਹੁਤ ਜ਼ਿਆਦਾ ਖਰਾਬ ਹੋ ਗਈ। ਉਹਦੇ ਕਰਕੇ ਸਾਰੀਆਂ ਦਿੱਕਤਾਂ ਦਾ ਸਾਹਮਣਾ ਸਾਨੂੰ ਕਰਨਾ ਪੈ ਰਿਹਾ ਭਾਜੀ।
ਮਾਰਕੀਟ ਖਰਾਬ ਕਰਤੀ ਮਤਲਬ?
ਭਾਜੀ ਤੁਹਾਨੂੰ ਪਤਾ ਹੀ ਹੋਣਾ, ਤੁਹਾਡਾ ਕੋਸਮੈਟਿਕ ਦਾ ਕੰਮ ਆ ਯਾਰ, ਤੁਸੀਂ ਕੱਪੜੇ ਰੱਖਣ ਲੱਗ ਗਏ ਯਾਰ।
ਉਹ ਭਾਜੀ, ਉਹ ਤਾਂ ਨਾ ਛੋਟੇ ਭਰਾ ਨੇ ਇੱਕ ਵਾਰੀ ਟੀ-ਸ਼ਰਟਾਂ ਜਿਹੀਆਂ ਮੰਗਾ ਲਈਆਂ ਸੀਗੀਆਂ, ਉਹ ਤਾਂ ਉਹਨੂੰ ਮੈਂ ਮਨਾ ਕਰਤਾ। ਮੈਨੂੰ ਪਤਾ ਸੀ ਉਹ ਇੱਕ ਤਾਂ ਸਸਤੀ ਵੇਚੀ ਜਾਂਦਾ।
ਭਾਜੀ ਕੁਆਲਿਟੀ ਤੁਹਾਨੂੰ ਪਤਾ ਹੀ ਹੈ, ਇੱਕ ਤਾਂ ਕੁਆਲਿਟੀ ਦੇ ਕੰਪੇਅਰ ਨਹੀਂ ਨਾ ਕਰਦੇ, ਕਸਟਮਰ ਭਾਜੀ ਸਾਰਾ ਖਰਾਬ ਹੁੰਦਾ। ਉਹ ਕੁਆਲਿਟੀ ਹੋਰ ਵੇਚ ਰਹੇ, ਆਪਾਂ ਭਾਜੀ ਹੋਰ ਵੇਚਣੀ ਹੈ। ਦੇਖੋ ਉਹਦੇ ਕਰਕੇ ਸਾਰਾ ਰੇਟ ਖਰਾਬ ਹੋ ਰਿਹਾ, ਸਾਡੇ ਕਸਟਮਰ ਖਰਾਬ ਹੋ ਰਹੇ ਆ। ਦੱਸੋ ਕਿੱਦਾਂ ਗੱਲ ਬਣੂਗੀ ਭਾਜੀ? ਥੋੜ੍ਹਾ ਜਿਹਾ ਉਹਨੂੰ ਹੈਂਡਲ ਕਰੋ ਭਾਜੀ, ਇਹ ਸਾਡਾ ਤਾਂ ਕੰਮ, ਸਾਡੀ ਮਾਰਕੀਟ ਬਹੁਤ ਖਰਾਬ ਹੋ ਜੂਗੀ ਯਾਰ।
ਓਂਕਾਰ ਭਾਜੀ, ਮੈਂ ਗੱਲ ਨੂੰ ਸਮਝਦਾ ਵਾਂ। ਮੈਂ ਉਹਨੂੰ ਪਹਿਲੇ ਦਿਨ ਹੀ ਕਿਹਾ ਸੀਗਾ ਕਿ ਆਪਣਾ ਕੋਸਮੈਟਿਕ ਦਾ ਕੰਮ ਆ ਅਤੇ ਆਪਾਂ ਚੰਗੇ ਨਹੀਂ ਲੱਗਦੇ ਕੱਪੜੇ ਰੱਖਦੇ। ਉਹਨੂੰ ਪੈ ਗਿਆ ਭਾਜੀ ਸੋਸ਼ਲ ਮੀਡੀਆ ਦਾ ਭੁੱਸ ਕਿ ਮੈਂ ਇੱਥੇ ਕੱਪੜੇ ਵੇਚ ਲੂੰਗਾ। ਕਿਸੇ ਨੇ ਉਹਦੇ ਪੰਪ ਦੇ ਤਾ, ਕੰਨ ਭਰਤੇ, ਉਹਨੇ ਰੱਖ ਲਈਆਂ।
ਜੀ।
ਪਰ ਮੈਂ ਉਹਨੂੰ ਹੁਣ ਸਾਫ਼ ਮਨਾ ਕਰਤਾ ਕਿ ਆਪਣੀ ਦੁਕਾਨ 'ਤੇ ਕੱਪੜਾ ਨਹੀਂ ਆਉਣਾ ਚਾਹੀਦਾ।
ਚਲੋ ਬਾਕੀ ਭਾਜੀ ਤੁਸੀਂ ਉਹਨੂੰ ਸਮਝਾਓ। ਦੇਖੋ ਜੇ ਮੈਂ ਰੱਖਣ ਲੱਗ ਜਾਂ ਕੋਸਮੈਟਿਕ, ਤੁਹਾਨੂੰ ਚੰਗਾ ਲੱਗੂਗਾ ਦੱਸੋ? ਮੈਂ ਉੱਥੋਂ ਮਾਰਕੀਟ ਤੋਂ ਲਿਆ ਕੇ ਕੋਈ ਚੀਜ਼ 100 ਰੁਪਏ ਦੀ ਮੈਂ ਕਹਦਾ ਚੱਕੋ ਬਾਈ 101 ਰੁਪਏ ਦੀ, ਤੁਹਾਡੀ ਤਾਂ ਮਾਰਕੀਟ ਰੈਪੂਟੇਸ਼ਨ ਖਰਾਬ ਹੋ ਗਈ ਨਾ ਵੀਰੇ। ਤੁਸੀਂ ਹੈਗੇ ਆਪਣੇ ਛੋਟੇ ਭਰਾ ਭਾਜੀ, ਤਾਂ ਹੀ ਤੁਹਾਨੂੰ ਫੋਨ ਕਰਕੇ ਬੁਲਾਇਆ ਸੀਗਾ। ਕੋਈ ਹੋਰ ਹੁੰਦਾ ਭਾਜੀ ਫਿਰ ਤਾਂ ਦੱਸੋ ਕੰਮ ਖਰਾਬ ਹੀ ਸੀ ਨਾ। ਦੱਸੋ
ਸਮਝਦਾ ਭਾਈ ਤੁਹਾਡੀ ਗੱਲ ਮੈਂ। ਕੋਈ ਨਾ, ਮੈਂ ਆਪਣੇ ਛੋਟੇ ਭਰਾ ਨੂੰ ਸਮਝਾਉਣਾ।
ਥੋੜ੍ਹਾ ਜਿਹਾ ਕਰੋ ਭਾਜੀ ਇਹਨੂੰ ਠੀਕ ਹੈ ਭਾਜੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਸੌਰੀ ਤੁਹਾਨੂੰ ਲਾਂਭਾ ਦੇਣਾ ਪਿਆ ਇਸ ਗੱਲ ਕਰਕੇ। ਅੱਗੇ ਤੋਂ ਇਹ ਹਰਕਤ ਨਹੀਂ ਹੁੰਦੀ।
ਭਾਜੀ ਹੁਣ ਨੰਬਰ ਵੀ ਤੁਹਾਡਾ ਪਾਤਾ, ਦੁਕਾਨ ਦਾ ਐਡਰੈਸ ਵੀ ਤੁਹਾਡਾ ਵਾ, ਫਿਰ ਮੈਨੂੰ ਕਿੱਦਾਂ ਪਤਾ ਲੱਗੂਗਾ?
ਯਾਰ ਤੈਨੂੰ ਇੰਨਾ ਵਿਸ਼ਵਾਸ ਨਹੀਂ ਮੇਰੇ ਤੇ? 20-25 ਲੱਖ ਰੁਪਏ ਮਾਲ ਆ, ਤੈਨੂੰ ਮੈਂ 50,000 ਦੇ ਵਿੱਚ ਤੈਨੂੰ ਹਿੱਸਾ ਪਾ ਦਿੱਤਾ। ਮੇਰੇ ਤੇ ਇੰਨਾ ਵਿਸ਼ਵਾਸ ਨਹੀਂ ਤੈਨੂੰ ਮੈਂ 2.5-3 ਲੱਖ ਦਾ ਮਾਲ ਵੀ ਵਿੱਚ ਪਾ ਕੇ ਦਿੱਤਾ 50,000 ਰੁਪਏ ਦੇ ਵਿੱਚ। ਹਜੇ ਤੈਨੂੰ ਇੰਨਾ ਵਿਸ਼ਵਾਸ ਨਹੀਂ ਹੈਗਾ ਸਾਡੇ ਤੇ?
ਨਹੀਂ, ਵਿਸ਼ਵਾਸ ਤਾਂ ਹੈਗਾ।
ਜੇ ਨਹੀਂ ਵਿਸ਼ਵਾਸ ਤੇ ਪੈਸੇ ਲੈ ਜਾ ਜਾਂ ਚੱਲ ਜਾ,
ਨਹੀਂ ਨਹੀਂ ਨਹੀਂ, ਪੈਸੇ ਰੱਖੋ ਤੁਸੀਂ, ਮੈਂ ਇਹ ਨਹੀਂ ਕਹਿ ਰਿਹਾ।
ਵੀਡੀਓ ਨਾ ਪਾਈ।
ਨਹੀਂ ਨਹੀਂ, ਵੀਡੀਓ ਪਾਤੀ ਵੀਰੇ, ਅਪਲੋਡ ਕਰਤੀ ਆ, ਦੇਖਿਓ।
ਬਾਲੀ ਗੱਲ ਹੈ, ਜੇ ਨਹੀਂ ਵਿਸ਼ਵਾਸ ਡਿਲੀਟ ਕਰ ਦੇ, ਪੈਸੇ ਲੈ ਜਾ ਆਪਣੇ।
ਨਹੀਂ ਨਹੀਂ, ਵਿਸ਼ਵਾਸ ਹੈ ਭਾਜੀ, ਮੈਂ ਕੋਈ ਨਹੀਂ, ਮੈਂ ਇੱਥੇ ਹੀ ਬੈਠ ਜਾ।
ਹਾਂ, 2 ਘੰਟੇ ਬੈਠਣ ਵਾਲੇ।
ਠੀਕ ਹੈ।
ਹਾਂਜੀ ਭਾਜੀ। ਭਾਜੀ, ਤੁਹਾਡੀ ਵੀਡੀਓ ਦੇਖ ਕੇ ਸ਼ਰਟ ਚਾਹੀਦੀ ਸੀ।
ਹਾਂਜੀ ਹਾਂਜੀ ਭਾਜੀ, ਆ ਜਾਓ।
ਹਾਂਜੀ, ਵਧੀਆ ਭਾਜੀ, ਠੀਕ ਹੈ।
ਕੀ ਹਾਲ ਚਾਲ ਹੈ ਜੀ? ਸ਼ਰਟ ਚਾਹੀਦੀ ਆ?
ਹਾਂਜੀ।
ਆ ਲਓ। ਕਿਹੜਾ size? M ਕੇ L?
Medium size, medium ਪੀਸ ਵੀ ਸੋਹਣਾ, ਹੋਰ ਦਿਖਾ ਦੇ ਕੋਈ ਪੀਸ ਸਿਲੈਕਟਡ ਦਿਖਾ ਦੇ।
Medium size. ਆਹ ਦੇਖੋ। ਹਾਂਜੀ ਹਾਂਜੀ, ਹੋਰ ਦੇਖੋ, ਆ ਲਓ, ਆਹ ਚੱਕੋ।
ਹਾਂ, ਦੇ ਦਿਓ। ਆਹ ਠੀਕ ਹੈ ਭਾਜੀ, ਆਹ ਦੇ ਦਿਓ। ਓਕੇ, ਹਾਂਜੀ ਹਾਂਜੀ, ਓਕੇ ਆਪਣਾ ਦੇ ਦਿਓ।
ਆਹ ਠੀਕ ਹੈ। ਹੋਰ ਪੈਂਟ ਵੀ ਦਿਖਾਵਾਂ?
ਬਸ ਭਾਜੀ, ਇਹ ਬਸ ਭਾਜੀ, ਫਿਲਹਾਲ ਇਹ ਦੇ ਦਿਓ, ਫਿਲਹਾਲ।
ਟੀ-ਸ਼ਰਟ? ਬਾ ਕੱਲੀ ਸ਼ਰਟ ਹੀ?
ਹਾਂਜੀ ਭਾਜੀ, ਕਿੰਨੇ ਪਏ?
ਉਹੀ ਭਾਜੀ, 600 ਹੀ।
ਲਓ ਜੀ, ਲਓ ਭਾਜੀ, ਟਵੰਟੀ ਭਾਈ, ਲਓ ਭਾਜੀ।
ਆ ਲਓ ਭਾਜੀ। ਠੀਕ ਹੈ ਜੀ।
ਕੀ ਗੱਲ ਵੇ, ਪੈਸੇ ਜੇਬੇ ਪਾਈ ਜਾਂਦਾ, ਪੈਸੇ ਤਾਂ ਦੇ।
ਹਾਂਜੀ ਹਾਂਜੀ, ਆ ਲਓ।
ਹਾਂ, ਇੰਨਾ ਵੀ ਹਿੱਸਾ ਨਹੀਂ ਪਾਇਆ ਕਿ ਪੈਸੇ ਆਪਾਂ ਜੇਬੇ 'ਚ ਪਾ ਲਈਏ। ਹੁਣ ਮੈਂ 50 ਰੁਪਏ ਦੇਣੇ, ਕਿੰਨੇ? 600 ਸ਼ਰਟ ਵੇਚੀ ਹੈ ਨਾ।
ਨਹੀਂ ਭਾਜੀ, 100 ਦੇਣੇ ਨਾ।
ਚੱਲ ਤੂੰ 100 ਚੱਕ। ਚੱਲ ਚੱਲ, ਇੱਦਾਂ ਹੀ ਸ਼ਰਟਾਂ ਵੇਚਣੀਆਂ, ਠੀਕ ਆ?
ਹਾਂਜੀ ਹਾਂਜੀ, ਠੀਕ ਹੈ ਜੀ।
ਚੱਕ, ਇੱਥੇ ਲਾ ਦੇ ਸਾਈਜ਼।
ਹਾਂਜੀ ਹਾਂ। ਹੈਲੋ, ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਹੈਲੋ। ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਮਾਨ ਸਾਰਾ ਤਿਆਰ ਹੈ ਜੀ, ਰੈਡੀ ਹੈ, ਪੈਕਿੰਗ ਵਗੈਰਾ ਕਰਤੀ ਆ।
ਹਾਂਜੀ ਹਾਂਜੀ।
ਅਤੇ ਤੁਸੀਂ ਪੇਮੈਂਟ ਪਾ ਦਿਓ।
ਹਾਂਜੀ, ਕੋਈ ਨਾ ਪਾ ਦਿੰਦੇ ਹਾਂ।
15,000 ਬਣਿਆ ਤੁਹਾਡਾ ਬਿੱਲ।
ਹਾਂਜੀ, ਤੁਸੀਂ ਭੇਜ ਦਿਓ, ਅਸੀਂ ਕਰ ਦਾਂਗੇ ਪੇਮੈਂਟ।
ਨਹੀਂ ਨਹੀਂ, ਪੇਮੈਂਟ ਤੁਹਾਨੂੰ ਐਡਵਾਂਸ ਪਾਉਣੀ ਪੈਣੀ ਆ।
ਫਿਰ ਤੁਸੀਂ ਪਹਿਲਾਂ ਨਹੀਂ ਦੱਸਿਆ ਸੀ, ਹੁਣ ਪਹਿਲਾਂ ਕਰ ਦਿਓ, ਫਿਰ ਕਰ ਦਾਂਗੇ ਪੇਮੈਂਟ।
ਨਹੀਂ ਨਹੀਂ, ਤੁਹਾਨੂੰ ਪੇਮੈਂਟ ਐਡਵਾਂਸ ਪਾਉਣੀ ਪੈਣੀ, ਫਿਰ ਭੇਜੂੰਗਾ ਮੈਂ ਸਮਾਨ।
ਹਾਂਜੀ, ਅਸੀਂ ਪਰਸ ਲਿੱਤਾ ਸੀ 800 ਦਾ, ਪਾ ਤਾ ਸੀ ਬਾਅਦ 'ਚ ਪੇਮੈਂਟ। ਕਰ ਦਿਓ ਤੁਸੀਂ, ਅਸੀਂ ਪੇਮੈਂਟ ਕਰ ਦਾਂਗੇ।
ਨਹੀਂ, ਉਹ ਤਾਂ ਠੀਕ ਆ ਤੁਹਾਡੀ ਗੱਲ, ਪਰ ਤੁਹਾਨੂੰ ਹੁਣ ਪੇਮੈਂਟ ਐਡਵਾਂਸ ਪਾਉਣੀ ਪੈਣੀ, ਫਿਰ ਹੀ ਭੇਜੂੰਗਾ ਮੈਂ।
ਫਿਰ ਰਹਿਣ ਹੀ ਦਿਓ ਤੁਸੀਂ ਫਿਰ।
ਨਹੀਂ ਨਹੀਂ, ਰਹਿਣ ਕਿਉਂ ਦਿਓ? ਚਲੋ ਕੋਈ ਨਹੀਂ, ਮੈਂ ਭੇਜਦਾ ਕੋਰੀਅਰ।
ਹਾਂਜੀ, ਠੀਕ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਕਿੱਧਰ ਚਲੇ ਗਏ ਸੀ?
ਆਹ ਕਿਹਦਾ ਸਮਾਨ ਪੈਕ ਕੀਤਾ?
ਕਸਟਮਰ ਨੇ ਪੈਕ ਕਰਵਾਇਆ ਵੀਰੇ।
ਆ ਰਿਹਾ ਕਸਟਮਰ?
ਨਹੀਂ ਨਹੀਂ, ਕੋਰੀਅਰ ਭੇਜਣਾ ਵਾ।
ਤੇ ਪੇਮੈਂਟ?
ਪੇਮੈਂਟ ਆਈ ਨਹੀਂ ਹੈ ਹਾਲੇ।
ਕਿੰਨੇ ਦਾ ਸਮਾਨ ਆ?
15,000 ਦਾ।
ਅੱਛਾ, ਮਤਲਬ ਪੇਮੈਂਟ ਆਈ ਨਹੀਂ ਗੀ, ਸਮਾਨ ਪੈਕ ਵੀ ਹੋ ਗਿਆ ਤੇ ਭੇਜਣ ਵੀ ਲੱਗੇ ਹੋ, ਹਨਾ?
ਹਾਂਜੀ ਵੀਰੇ।
ਕੀ ਗੱਲ, ਕੀਹਤੋਂ ਪੁੱਛ ਕੇ?
ਵੀਰੇ, ਅੱਗੇ ਵੀ ਆ ਗਈ ਸੀ ਪੇਮੈਂਟ ਇਹਨਾਂ ਦੀ, 800 ਦਾ ਪਰਸ ਮੰਗਾਇਆ ਸੀ ਇਹਨਾਂ ਨੇ।
800 ਰੁਪਏ ਦਾ ਪਰਸ ਮੰਗਾਇਆ ਸੀ, ਪੇਮੈਂਟ ਵੀ ਬਾਅਦ ਚ ਆਈ ਸੀਗੀ?
ਹਾਂਜੀ, ਪੇਮੈਂਟ ਬਾਅਦ 'ਚੋਂ ਆਈ ਸੀ।
ਠੀਕ ਆ, ਤੈਨੂੰ ਪੱਕਾ ਪਤਾ 15,000 ਆਜੂ?
ਹਾਂਜੀ ਭਾਜੀ, ਜਦ ਕਸਟਮਰ ਦੂਜੀ ਵਾਰੀ ਸਮਾਨ ਮੰਗਾ ਰਿਹਾ।
ਜਾਣਦੇ ਆ ਤੈਨੂੰ?
ਨਹੀਂ, ਜਾਣਦੇ ਤਾਂ ਨਹੀਂ।
ਆਪਾਂ ਕਦੇ ਉਧਾਰ ਦਿੱਤਾ ਆਪਣੀ ਦੁਕਾਨ ਤੋਂ, ਮੈਨੂੰ ਆਹ ਦੱਸ।
ਭਾਜੀ, ਉਧਾਰ ਥੋੜ੍ਹੀ ਦੇ ਰਹੇ ਆ
ਨਹੀਂ ਨਹੀਂ, ਕੋਈ ਜਾਣ ਪਛਾਣ ਦਾ ਕਸਟਮਰ ਵੀ ਆਵੇ, ਕੋਈ ਰਿਸ਼ਤੇਦਾਰ ਆਵੇ, ਆਪਾਂ ਉਧਾਰ ਦਿੰਨੇ ਆ? ਮੈਨੂੰ ਆਹ ਦੱਸ।
ਨਹੀਂ।
ਕਿਉਂ ਅਣਜਾਣ ਬੰਦੇ ਨੂੰ ਉਧਾਰ ਦੇ ਰਿਹਾ? ਜਿਹਨੇ 800 ਰੁਪਇਆ ਦੇ ਕੇ ਤੇਰਾ ਵਿਸ਼ਵਾਸ ਬਣਾ ਲਿਆ, ਹੁਣ 15,000 ਦੀ ਪੈਕਿੰਗ ਕਾਲ ਕਰ ਲੈਣੀ ਸੀ ਕਿ ਪਹਿਲਾਂ ਪੇਮੈਂਟ ਪਾਓ।
ਹਾਂਜੀ, ਕੀਤੀ ਸੀਗੀ। ਉਹ ਕਹਿੰਦੇ ਫਿਰ ਜੇ ਤਾਂ ਪੇਮੈਂਟ ਐਡਵਾਂਸ ਲੈਣੀ ਹੈ ਫਿਰ ਕੈਂਸਲ ਹੀ ਕਰ ਦਿਓ ਔਡਰ। ਮੈਂ ਕਿਹਾ ਕੋਈ ਨਹੀਂ, ਮੈਂ ਭੇਜ ਦਿੰਦਾ ਵਾ।
ਫਿਰ ਤੈਨੂੰ ਹਜੇ ਵੀ ਸਮਝ ਨਹੀਂ ਆ ਰਹੀ ਤੇਰੇ ਨਾਲ ਫਰਾਡ ਹੋ ਰਿਹਾ ਹੈ? ਐਡੀ ਐਡੀ ਪੈਕਿੰਗ ਕਰਕੇ ਰੱਖਤੀ ਆ, 15,000 ਰੁਪਇਆ ਕਿੱਥੋਂ ਆਊਗਾ ਮੈਨੂੰ ਆ ਦੱਸ? ਜੇ ਨਾ ਦਿੱਤਾ ਕਿੱਥੇ ਲੱਭਣ ਜਾਏਗਾ? ਤੇਰੇ ਕੋਲ ਇੰਨਾ ਟਾਈਮ ਹੈਗਾ? ਕਸਟਮਰ ਦੇ ਐਡਰੈਸ ਤੇ ਜਾ ਕੇ ਅੱਗੋਂ ਅੱਗਾ ਅਗਲਾ ਤੈਨੂੰ ਬੋਲੇ ਜਾਂ ਮਾਰੇ, ਫਿਰ ਕੀ ਕਰੇਗਾ? ਕਿਉਂ ਉਧਾਰ ਵੇਚ ਰਿਹਾ ਤੂੰ? ਹਰੇਕ ਪਾਸੇ ਲਾਂਭਾ ਦਵਾਉਣਾ ਹੁੰਦਾ। ਕਲਸੀ ਭਾਈ ਨੇ ਬੁਲਾਇਆ ਸੀ ਮੈਨੂੰ ਹੁਣ, ਪਤਾ ਕੀ ਕਹਿੰਦੇ ਆ ਅਗਲੇ? ਕਹਿੰਦੇ ਕਾਸਮੈਟਿਕ ਦਾ ਕੰਮ ਆ, ਉਹੀ ਕਰੋ, ਕੱਪੜਿਆਂ ਦਾ ਸਾਨੂੰ ਕਰ ਲੈਣ ਦਿਓ। ਕਿਉਂ ਖਲਾਰਾ ਪਾਇਆ ਤੁਸੀਂ? ਅਗਲਿਆਂ ਨੇ ਪ੍ਰਧਾਨ ਨੂੰ ਕੰਪਲੇਂਟ ਕਰ ਦੇਣੀ ਆ ਕਿ ਗਾਹਕ ਖਰਾਬ ਹੁੰਦੇ ਪਏ ਆ।
ਤੇ ਵੀ ਉਹ ਇੱਦਾਂ ਡਰ ਕੇ ਥੋੜ੍ਹੀ ਵੀਰੇ ਕੰਮ ਕਰਨਾ ਵਾ।
ਉਹ ਵੀਰ ਮੇਰਿਆ, ਥੋੜਾ ਜਿਹਾ ਮਾਰਕੀਟ ਦੇ ਰੂਲ ਸਮਝ ਲੈਣੇ ਚਾਹੀਦੇ ਆ। ਮੈਂ ਤੈਨੂੰ ਕੱਲ ਵੀ ਸਮਝਾਇਆ ਸੀ, ਜਿਹੜਾ ਕੰਮ ਆ ਉਹੀ ਕਰਨਾ ਚਾਹੀਦਾ। ਕੱਪੜੇ ਰੱਖ ਲੇਗਾ, ਅਗਲਾ ਕਹਿੰਦਾ ਮੈਂ ਜੇ ਕਾਸਮੈਟਿਕ ਰੱਖ ਲਾਂ ਫੇਰ ਤੁਹਾਡੇ ਗਾਹਕ ਨਹੀਂ ਖਰਾਬ ਹੋਣਗੇ?
ਫਿਰ ਤੇ ਰੱਖ ਲਵੇ ਵੀਰੇ, ਆਪਣਾ ਕੀ ਘਟਦਾ? ਆਪਾਂ ਆਪਣਾ ਨਸੀਬ ਖਾਣਾ, ਉਹਨਾਂ ਨੇ ਆਪਣਾ ਖਾਣਾ ਵਾ। ਭਾਜੀ, ਐਵੇਂ ਨਾ ਛੋਟੇ ਮੋਟੇ ਗੱਲਾਂ ਤੋਂ ਡਰ ਜਾਇਆ ਕਰੋ। ਹੁਣ ਤਾਂ ਕਮਾਣ ਲੱਗਿਆ ਪੈਸੇ, ਹੁਣ ਤਾਂ ਪੈਸੇ ਬਚਣੇ ਆ, ਹੁਣ ਤਾਂ ਸਹੀ ਮੌਕਾ ਵਾ।
ਜਿਹੜੇ ਮਹੱਲੇ 'ਚ, ਜਿਹੜੀ ਮਾਰਕੀਟ 'ਚ ਰਹੀਏ ਨਾ, ਉਹਦੇ ਰੂਲ ਅਪਣਾਉਣੇ ਪੈਂਦੇ ਆ ਤੇ ਮੰਨਣੇ ਵੀ ਪੈਂਦੇ ਆ। ਸਮਝ ਗਿਆ ਮੇਰੀ ਗੱਲ? ਕਿਸੇ ਨਾਲ ਲੜ ਕੇ ਭਿੜ ਕੇ ਗਾਹਕ ਨਹੀਂ ਖਰਾਬ ਕਰੀਦੇ ਹੁੰਦੇ।
ਭਾਜੀ, ਲੜ ਥੋੜ੍ਹੀ ਰਹੇ ਆ ਕਿਸੇ ਨਾਲ, ਆਪਾਂ ਆਪਣਾ ਹੀ ਕੰਮ ਕਰ ਰਹੇ ਆ ਨਾ।
ਅਗਲਾ ਵੇਚ ਰਿਹਾ 800 ਦੀ ਟੀ-ਸ਼ਰਟ ਹੈ, ਜੇ ਤੂੰ 300 ਦੀ ਵੇਚੇਗਾ ਗਾਹਕ ਤਾਂ ਉਹਦਾ ਖਰਾਬ ਹੋਊਗਾ ਕਿ ਨਹੀਂ? ਉਹਦੀ ਅਗਲੇ ਦੀ ਮਾਰਕੀਟ ਬਣੀ ਹੋਈ ਆ, ਨਾਲੇ ਵਿਹਾਰ ਚੰਗਾ, ਅਗਲੇ ਨੇ ਉੱਚੀ ਨੀਵੀਂ ਗੱਲ ਨਹੀਂ ਕੀਤੀ ਕਦੇ ਆਪਣੇ ਨਾਲ। ਅੱਜ ਮੈਨੂੰ ਸਪੈਸ਼ਲ ਬੁਲਾ ਕੇ ਅਗਲੇ ਨੇ ਲਾਂਭਾ ਦਿੱਤਾ, ਕਹਿੰਦਾ ਭਾਜੀ ਤੁਹਾਡਾ ਸੁਭਾਅ ਵਧੀਆ, ਪਰ ਆਹ ਕੀ ਬੇੜਾ ਗਰਕ ਕਰਨ ਲੱਗੇ ਹੋ ਮਾਰਕੀਟ ਦਾ ਤੁਸੀਂ।
ਸਮਝਦਾ ਹੀ ਨਹੀਂ ਗੱਲ ਨੂੰ ਯਾਰ ਤੂੰ। ਕਿਸੇ ਗੱਲ ਤੇ ਤਾਂ ਆ ਜਾ। ਮੈਂ ਤੈਨੂੰ ਕਿਹਾ ਸਸਤਾ ਸਮਾਨ ਨਾ ਵੇਚ, ਤੂੰ ਉਹ ਵੇਚੀ ਜਾਂਦਾ। ਮੈਂ ਤੈਨੂੰ ਕਿਹਾ ਕੱਪੜੇ ਨਾ ਵੇਚ, ਤੂੰ ਉਹ ਵੇਚੀ ਜਾਂਦਾ। ਫਿਰ ਤੂੰ ਮਾਰਕੀਟ ਵਾਲਿਆਂ ਨਾਲ ਵੀ ਵਿਗਾੜਨ ਲੱਗਿਆ ਹੋਇਆ। ਹੁਣ ਤੂੰ ਉਧਾਰ ਸਮਾਨ ਵੇਚੀ ਜਾਂਦਾ। ਕਿਸੇ ਪਾਸੇ ਉਹਦਾ ਫਾਇਦਾ ਕਰਾ ਦੇ ਕਿ ਹਰ ਪਾਸੇ ਘਾਟਾ ਸੋਚ ਹੀ ਲਿਆ ਵਾ।
ਭਾਈ ਜਦ ਘਾਟਾ ਹੀ ਮੈਨੂੰ ਹੋਣਾ, ਤੁਹਾਨੂੰ ਕਾਹਦੀ ਟੈਨਸ਼ਨ?
ਆ ਸਮਾਨ ਕਿੱਥੋਂ ਚੱਕਿਆ ਤੂੰ? ਤੇਰਾ ਸਮਾਨ ਹੈ ਇਹ? ਮੇਰੇ ਪੈਸੇ ਨਹੀਂ ਲੱਗੇ ਹੋਏ ਤੇ?
ਦੋਨਾਂ ਦੇ ਹੀ ਲੱਗੇ ਆ ਨਾ ਫਿਰ।
ਫਿਰ ਦੋਨਾਂ ਮੇਰੇ ਤੋਂ ਪੁੱਛੇ ਬਿਨਾਂ ਫਿਰ ਤੂੰ ਕਿਵੇਂ ਭੇਜ ਦੇਂਗਾ ਯਾਰ? ਜੇ 15,000 ਲੱਗਿਆ, 7,500 ਮੇਰਾ ਨਹੀਂ ਲੱਗਿਆ ਫਿਰ?
ਤੇ ਕੋਈ ਨਹੀਂ, ਫਿਰ ਤੁਹਾਨੂੰ ਮਿਲ ਜਾਣਗੇ।
ਜਦੋਂ ਆਣਗੇ ਉਦੋਂ ਦੇਂਗਾ ਨਾ। ਮੈਂ ਕਿਉਂ ਉਧਾਰ ਦਵਾਂ ਯਾਰ?
ਤੇ ਉਹ
ਜੇ ਕੋਈ ਸਮਾਨ ਇੱਥੋਂ ਜਾਊਗਾ ਤਾਂ ਕੈਸ਼ ਜਾਊਗਾ ਜਾਂ ਆਨਲਾਈਨ ਬਿਲਿੰਗ ਤੇ ਜਾਊਗਾ।
ਆਹ ਕੀ ਗੱਲ ਹੋਈ ਭਾਜੀ? ਪੈਸੇ ਮੇਰੇ ਵੀ ਤਾਂ ਲੱਗੇ ਨੇ।
ਲੱਗੇ ਹੁਣ ਯਾਰ, ਮੈਂ ਕੀ ਕਰਾਂ?
ਫਿਰ ਮੇਰਾ ਹਿੱਸਾ ਦੇ ਦਿਓ।
ਹੈ ਨਹੀਂ ਹਿੱਸਾ ਹੁੱਸਾ, ਜਾ ਕਹਿ ਦੇ ਕਿਹਨੂੰ ਕਹਿਣਾ।
ਆਹ ਕੀ ਗੱਲ ਹੋਈ ਭਾਜੀ?
ਓ ਯਾਰ, ਦਿਨੋਂ ਦਿਨ ਤੂੰ ਸਿਰ ਤੇ ਹੀ ਚੜੀ ਜਾਂਦਾ ਯਾਰ। ਤੈਨੂੰ ਮੈਂ ਸਮਝਾਉਣਾ ਵੀ ਤੂੰ ਸਮਝਦਾ ਕਿਉਂ ਨਹੀਂ ਪਿਆ?
ਭਾਜੀ, ਸਮਾਨ ਵਿਕਦਾ ਹੀ ਪਿਆ ਵਾ।
ਮੈਂ ਉਧਾਰ ਨਹੀਂ ਵੇਚਣਾ, ਗੱਲ ਖਤਮ। ਜੇ ਕੋਈ ਹੋਰ ਕੰਮ ਕਰਨਾ ਜਾ ਕੇ ਕਰ ਲੋ।
ਯਾਦ ਰੱਖਿਓ ਭਾਜੀ, ਤੁਸੀਂ ਏਦਾਂ ਕਰ ਰਹੇ ਹੋ ਅੱਜ ਮੇਰੇ ਨਾਲ।
ਸਭ ਯਾਦ ਆ ਮੈਨੂੰ, ਧਮਕੀਆਂ ਜਿਹਨਾਂ ਦਿਆ ਕਰ ਰੋਜ਼ ਰੋਜ਼। ਵੱਡਾ ਆਇਆ ਬਿਜ਼ਨਸਮੈਨ। ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਕਿ ਅਗਲਾ ਐਪੀਸੋਡ 20 ਤੋਂ 25 ਮਿੰਟ ਦਾ ਹੋਵੇ ਤਾਂ ਇਸ ਐਪੀਸੋਡ ਦੇ ਥੱਲੇ 500 ਸੋਹਣੇ ਸੋਹਣੇ ਕਮੈਂਟ ਤੇ 500 ਸ਼ੇਅਰ ਚਾਹੀਦੇ ਨੇ।